ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬ ਨਾਲ ਇੱਕ ਹੋਰ ਧੱਕਾ ਹੋ ਗਿਆ। ਪਾਣੀ ਦੇ ਮਾਮਲੇ 'ਚ ਤਾਂ ਹਮੇਸ਼ਾ ਧੱਕਾ ਹੁੰਦਾ ਆਇਆ। ਵੈਸੇ ਤਾਂ ਪੰਜਾਬ ਦੇ ਪਾਣੀਆਂ ਨੂੰ ਜਦੋਂ ਵੀ ਅੱਗ ਲੱਗਦੀ ਹੈ, ਸੇਕ ਤਾਂ ਸਾਰੀ ਦੁਨੀਆ ਤੱਕ ਪਹੁੰਚਦਾ ਹੈ, ਸਾਰੇ ਦੇਸ਼ ਤੱਕ ਪਹੁੰਚਦਾ ਹੈ, ਲੇਕਿਨ ਪੰਜਾਬ ਬੁਰੀ ਤਰੀਕੇ ਨਾਲ ਝੁਲਸ ਜਾਂਦਾ ਹੈ। ਆਪਾਂ ਇਹ ਦੇਖ ਚੁੱਕੇ ਹਾਂ। ਕਪੂਰੀ ਮੋਰਚਾ ਪਾਣੀਆਂ ਤੇ ਲੱਗਿਆ ਸੀ ਪਹਿਲਾਂ, ਤੇ ਬਾਅਦ 'ਚ ਫਿਰ ਧਰਮ ਯੁੱਧ ਮੋਰਚਾ, ਤੇ ਫਿਰ ਆਪਾਂ ਦੇਖਿਆ ਕਿ 10, 12, 15 ਸਾਲ ਜੋ ਕੁਝ ਹੋਇਆ ਤੇ ਪੰਜਾਬੀ ਨੌਜਵਾਨ ਕਿਸ ਤਰ੍ਹਾਂ ਕੋਹ ਕੋਹ ਮਾਰੇ ਗਏ ਜਾਂ ਜੋ ਦੇਸ਼ ਦੇ ਵਿੱਚ ਵਾਪਰਿਆ, ਉਹ ਪਾਣੀਆਂ ਤੋਂ ਸ਼ੁਰੂ ਹੋਇਆ ਸੀ। ਤੇ ਪਾਣੀਆਂ ਦਾ ਹੁਣ ਮਸਲਾ ਫਿਰ ਖੜ੍ਹਾ ਹੋ ਰਿਹਾ ਔਰ ਪਾਣੀਆਂ ਦੇ ਇੱਕ ਹੋਰ ਨਵੀਂ ਬੇਇਨਸਾਫੀ ਕੱਲ੍ਹ ਫੇਰ ਹੋ ਗਈ, ਜਦੋਂ BBMB ਨੇ ਹਰਿਆਣਾ ਨੂੰ ਵਾਧੂ ਪਾਣੀ ਛੱਡਣ ਦਾ ਫੈਸਲਾ ਕਰ ਲਿਆ। ਤੇ ਜਿਹੜਾ ਸਾਡਾ ਮੁੱਖ ਮੰਤਰੀ ਇਹ ਕਹਿੰਦਾ ਸੀ ਕਿ ਮੈਂ ਇੱਕ ਬੂੰਦ ਪਾਣੀ ਨਹੀਂ ਦੇਊਂਗਾ, ਸਾਡੇ ਕੋਲ ਵਾਧੂ ਬੂੰਦ ਪਾਣੀ ਨਹੀਂ, ਉਹ ਕੀ ਕਰੂਗਾ ਜਾਂ ਕੀ ਕਰਨਾ ਚਾਹੀਦਾ? ਬਹੁਤ ਸਾਰੇ ਸਵਾਲ ਨੇ ਜਿਹੜੇ ਅੱਜ ਦੀ ਇਸ ਵੀਡੀਓ 'ਚ ਡਿਸਕਸ ਕਰਨੇ ਨੇ ਕਿ ਕਿਉਂ ਪਾਣੀ ਦਿੱਤਾ ਗਿਆ, ਕਿਸ ਤਰ੍ਹਾਂ ਧੱਕਾ ਹੋਇਆ ਪੰਜਾਬ ਨਾਲ, ਕੀ ਕਾਰਨ ਹੈ ਧੱਕੇ ਲਗਾਤਾਰ ਹੋ ਰਹੇ ਨੇ, ਕਿਉਂ ਸਰਕਾਰ ਇਮੈਚੁਰ ਹੈ ਕਈ ਮਾਮਲਿਆਂ ਦੇ ਵਿੱਚ, ਜਾਂ ਕਿਉਂ ਨਹੀਂ ਸਾਰੇ ਇਕੱਠੇ ਹੁੰਦੇ, ਕਿਉਂ ਨਹੀਂ ਆਲ ਪਾਰਟੀ ਮੀਟਿੰਗ ਬੁਲਾਈ ਜਾਂਦੀ, ਕਿਉਂ ਨਹੀਂ ਕੋਈ ਕਾਨੂੰਨੀ ਰਸਤਾ, ਤੇ ਇਉਂ ਤਾਂ ਧੱਕੇ ਹੁੰਦੇ ਰਹੇ ਤਾਂ ਪੰਜਾਬ ਕੋਲ ਰਹਿਣਾ ਕੁਛ ਨਹੀਂ। ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਅੱਜ ਆਪਾਂ ਇਸ ਵੀਡੀਓ 'ਚ ਕਰਨੀਆਂ ਨੇ, ਲੇਕਿਨ ਉਸ ਤੋਂ ਪਹਿਲਾਂ ਫੇਰ ਇੱਕ ਵਾਰ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ ਜਾਂ ਜਿਹੜੇ ਦਰਸ਼ਕ ਨਵੇਂ ਜੁੜ ਰਹੇ ਨੇ ਉਹਨਾਂ ਲਈ ਕਿ ਤੁਸੀਂ ਇਸ ਚੈਨਲ ਨੂੰ, Harjinder Walia YouTube channel ਨੂੰ ਸਬਸਕ੍ਰਾਈਬ ਕਰ ਲਓ ਪਲੀਜ਼। ਦੇਖੋ, ਗੱਲ ਆਪਾਂ ਪਹਿਲਾਂ ਤਾਂ ਇਹ ਕਰ ਲਈ ਹੋਇਆ ਕੀ, ਥੋੜ੍ਹੀ ਜਿਹੀ ਫਿਰ ਤੁਹਾਨੂੰ ਬੈਕਗ੍ਰਾਉਂਡ ਸਮਝ ਆ ਜੂਗੀ। ਦੇਖੋ, ਇਹ ਗੱਲ ਤਾਂ ਹੋਈ ਅਸਲ ਜਿਹੜੀ 2 ਦਿਨ ਪਹਿਲਾਂ ਮੀਟਿੰਗ ਹੋਈ BBMB ਦੀ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ। ਉਹਦੇ ਵਿੱਚ ਹਰਿਆਣਾ ਨੇ ਮੰਗਿਆ ਕਿ ਸਾਨੂੰ ਮਨੁੱਖੀ ਅਧਿਕਾਰ ਜਿਹੜੇ ਹੈ ਤਰਸ ਦੇ ਆਧਾਰ ਤੇ ਜਿਹਨੂੰ ਕਹਿੰਦੇ ਆ, ਮਨੁੱਖੀ ਆਧਾਰ ਕਹਿ ਲਓ ਵੀ ਸਾਨੂੰ ਪਾਣੀ ਦੀ ਲੋੜ ਹੈ, ਪੀਣ ਵਾਲੇ ਪਾਣੀ ਦੀ, ਸਾਨੂੰ ਤੁਸੀਂ 8500 ਕਿਊਸਕ ਵਾਧੂ ਪਾਣੀ ਦਿਓ ਹਰਿਆਣਾ ਨੂੰ, ਕਿਉਂਕਿ ਉਹਨਾਂ ਦਾ ਜਿਹੜਾ ਆਪਦਾ ਪਾਣੀ ਹੈ ਉਹ ਤਾਂ ਲੈ ਚੁੱਕੇ ਨੇ 4000, ਤੇ ਵਾਧੂ ਚਾਹੀਦਾ ਸਾਨੂੰ। ਇਹ ਨਾਇਬ ਸਿੰਘ ਸੈਣੀ ਉਹਨਾਂ ਦੇ ਮੁੱਖ ਮੰਤਰੀ ਨੇ ਜਾਂ ਉਹਨਾਂ ਦੇ ਮੁੱਖ ਸਕੱਤਰ ਨੇ ਆ ਕੇ ਮੀਟਿੰਗ 'ਚ ਗੱਲ ਰੱਖੀ ਕਿ ਪਿਛਲੇ ਕਈ ਸਾਲਾਂ ਤੋਂ ਸਾਨੂੰ ਮਈ ਜੂਨ ਦੇ ਵਿੱਚ 9500 ਕਿਊਸਕ ਪਾਣੀ ਮਿਲਦਾ ਰਿਹਾ, ਇਹ ਉਹਨਾਂ ਨੇ ਕਿਹਾ।
ਚੇਅਰਮੈਨ ਮਨੋਜ ਤ੍ਰਿਪਾਠੀ ਨੇ, ਹੁਣ ਤਾਂ ਪੰਜਾਬ ਦਾ ਤਾਂ ਉੱਥੇ ਹੈ ਹੀ ਨਹੀਂ, ਪੁੱਛਦੇ ਨਹੀਂ, ਕੋਈ ਵਾਲੀ ਵਾਰਸ ਨਹੀਂ ਪੰਜਾਬ ਦਾ ਤਾਂ, ਕਿਉਂਕਿ ਅਸੀਂ ਕਦੇ ਸੀਰੀਅਸਲੀ ਲਿਆ ਹੀ ਨਹੀਂ। ਸਾਡੀਆਂ ਸਰਕਾਰਾਂ ਭਾਸ਼ਣ ਬਸ ਇਹੋ ਜਿਹੇ ਜਿੰਨੇ ਮਰਜ਼ੀ ਦਵਾ ਲਓ, ਚੁਟਕਲੇ ਸੁਣਾ ਲਓ, ਇਹੋ ਜਿਹਾ ਕੁਛ ਹੀ ਹੈ। ਲੇਕਿਨ ਅਸੀਂ ਕਿਸੇ ਅੰਜਾਮ ਤੱਕ ਨਹੀਂ ਪਹੁੰਚਦੇ ਜਦੋਂ ਕੋਈ ਗੱਲ ਕਹਿੰਦੇ। ਅੱਜ ਵੀ ਉਹੀ ਗੱਲ ਨਜ਼ਰ ਆ ਰਹੀ ਹੈ। ਖੈਰ, ਇੱਕ ਅਫਸਰ ਪੰਜਾਬ ਦਾ ਉੱਥੇ ਕਾਫੀ ਚਰਚਾ 'ਚ ਰਹਿੰਦਾ, ਇੱਥੇ ਉਹਨੇ ਇੱਕ ਵੱਡਾ ਸਟੈਂਡ ਲਿਆ, ਕ੍ਰਿਸ਼ਨ ਕੁਮਾਰ ਨੇ, ਜਿਹੜਾ ਜਲ ਸਰੋਤ ਪੰਜਾਬ ਦਾ ਪ੍ਰਮੁੱਖ ਸਕੱਤਰ ਹੈ। ਉਹ ਕਹਿੰਦੇ ਸਾਡੇ ਕੋਲ ਪਾਣੀ ਕਿੱਥੇ ਹੈ? ਜੋ ਤੁਸੀਂ ਕਿਹਾ 4000 ਕਿਊਸਕ ਪਾਣੀ ਪੰਜਾਬ ਤੁਹਾਨੂੰ ਪਹਿਲੇ ਦੇ ਰਿਹਾ ਤੇ ਠੀਕ ਹੈ, ਤੇ ਹੁਣ ਤੁਸੀਂ ਇਸ ਪਾਣੀ ਨੂੰ ਕਿਵੇਂ ਵਰਤਦੇ ਹੋ? ਤੁਸੀਂ ਇਹਨੂੰ ਇਰੀਗੇਸ਼ਨ ਲਈ ਵਰਤ ਰਹੇ ਹੋ, ਤੁਸੀਂ ਪੀਣ ਲਈ ਵਰਤ ਰਹੇ ਹੋ, ਤੁਸੀਂ ਦੇਖਣਾ ਸਾਡੇ ਕੋਲ ਪਾਣੀ ਕਿੱਥੇ। ਪੌਂਗ ਡੈਮ ਵੈਸੇ ਬੰਦ ਹੈ, ਉਹ ਕੋਈ ਰਿਪੇਅਰ ਚੱਲ ਰਹੀ ਹੈ, 45 ਦਿਨ ਲਈ ਬੰਦ ਹੈ। ਪਾਣੀ ਦਾ ਪੱਧਰ ਪਹਿਲਾਂ ਹੀ ਘਟਿਆ ਹੋਇਆ, ਤੋ ਸਾਰੇ ਡੈਮਾਂ 'ਚ ਪਾਣੀ ਦਾ ਪੱਧਰ ਘਟਿਆ ਕਿਉਂਕਿ ਪਿਛਲੇ 2 ਸਾਲਾਂ 'ਚ ਬਰਸਾਤ ਪੂਰੀ ਨਹੀਂ ਹੋਈ, ਸਾਨੂੰ ਆਪ ਪਾਣੀ ਦੀ ਲੋੜ ਹੈ। ਇਹ ਉਹਨਾਂ ਨੇ ਤਰਕ ਦੇ ਕੇ ਜਵਾਬ ਦੇ ਦਿੱਤਾ। ਇੱਥੇ ਤੱਕ ਤਾਂ ਗੱਲ ਠੀਕ ਲੱਗੀ, ਲੇਕਿਨ ਅਗਲੇ ਦਿਨ ਮਾਨ ਸਾਹਿਬ ਨੇ ਕਿਹਾ ਵੀ ਇਹ ਤਾਂ ਮੇਰਾ ਪ੍ਰਮੁੱਖ ਸਕੱਤਰ ਲੈ ਗਿਆ ਨੰਬਰ। ਉਹਨਾਂ ਨੇ ਇੱਕ ਵੀਡੀਓ ਪਾਤੀ, ਉਹ ਅਸੀਂ ਇੱਕ ਬੂੰਦ ਪਾਣੀ ਨਹੀਂ ਦੇਵਾਂਗੇ, ਭਾਰਤੀ ਜਨਤਾ ਪਾਰਟੀ ਸਾਡੇ 'ਤੇ ਦਬਾਅ ਬਣਾ ਰਹੀ ਹੈ ਕਿ ਜੀ ਸਾਡਾ ਪਾਣੀ ਜਿਹੜਾ ਅਸੀਂ ਹਰਿਆਣਾ ਨੂੰ ਦਿਓ। ਜਿਹਦਾ ਮੈਨੂੰ ਲੱਗਦਾ ਉਹਦੀ ਬਜਾਏ ਜੇ ਭਗਵੰਤ ਮਾਨ ਆਲ ਪਾਰਟੀ ਮੀਟਿੰਗ ਬੁਲਾਉਂਦੇ ਤੇ ਉਹਦੇ 'ਚ ਭਾਰਤੀ ਜਨਤਾ ਪਾਰਟੀ ਨੂੰ ਵੀ ਆਉਣਾ ਪੈਣਾ ਸੀ, ਉਹ 'ਚ ਸਾਰੀਆਂ ਪਾਰਟੀਆਂ ਆਉਂਦੀਆਂ, ਉਹਦੇ 'ਚ ਜਾ ਕੇ ਉੱਥੇ ਇਹ ਸਰਬਸੰਮਤੀ ਕਰਦੇ ਕਿ ਸਾਡੇ ਨਾਲ ਧੱਕਾ ਹੋ ਰਿਹਾ। ਉਹਦੀ ਬਜਾਏ ਇਹ ਜਿਹੜਾ ਡਰਾਮੇਬਾਜ਼ੀ ਉਹ ਸ਼ੁਰੂ ਕਰਤੀ, ਉਹ ਉੱਧਰੋਂ ਨਾਇਬ ਸਿੰਘ ਸੈਣੀ ਨੇ, ਸਿਆਸੀ ਜਿਹਾ ਮਸਲਾ ਬਣ ਗਿਆ। ਚਲੋ, ਇਸ ਮਾਮਲੇ 'ਚ ਜਦੋਂ ਮਾਨ ਸਾਹਿਬ ਨੇ ਜਵਾਬ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਦੁਬਾਰਾ ਫੇਰ BBMB ਨੂੰ ਰਿਪੋਰਟ ਕੀਤੀ। ਉਹਨਾਂ ਨੇ ਰਿਪੋਰਟ ਬਣ ਕੇ ਚਿੱਠੀ ਲਿਖੀ ਜਿਹੜੇ ਕੇਂਦਰ ਨੂੰ, ਪਾਵਰ ਮੰਤਰਾਲੇ ਨੂੰ, ਜਿਹਦੇ ਮੰਤਰੀ ਨੇ ਜੀ ਉਹ ਮਨੋਹਰ ਲਾਲ ਖੱਟਰ ਨੇ। ਉਹਨਾਂ ਨੇ BBMB ਦੀ ਮੀਟਿੰਗ ਨੂੰ ਕਹਿ ਦਿੱਤਾ ਦੁਬਾਰਾ, ਤੇ BBMB ਨੇ ਕੱਲ੍ਹ ਮੀਟਿੰਗ ਬੁਲਾ ਲਈ। ਤਾਂ ਹੁਣ BBMB ਦੀ ਮੀਟਿੰਗ ਹੈ ਜਿਹੜੀ, ਉਹਦੇ ਵਿੱਚ ਫੈਸਲਾ ਕਰਤਾ ਕਿ ਪਾਣੀ ਦਿਓ ਜੀ ਇਹਨਾਂ ਨੂੰ, 8500 ਕਿਊਸਕ ਪਾਣੀ ਹੋਰ ਦੇ ਦਿਓ। ਉੱਥੇ ਇਕੱਲਾ ਐ ਫੈਸਲਾ ਨਹੀਂ ਹੋਇਆ, ਚੇਅਰਮੈਨ ਮਨੋਜ ਤ੍ਰਿਪਾਠੀ ਸਾਹਿਬ ਦੀ ਪ੍ਰਧਾਨਗੀ ਦੇ ਵਿੱਚ VOTING ਹੋਈ। ਹੁਣ VOTING ਦੇ ਵਿੱਚ ਗੱਲ ਤਾਂ ਇਹ ਵੀ ਨਹੀਂ ਸਮਝ ਆਉਂਦੀ ਕਿ ਪਾਣੀ ਪੰਜਾਬ ਦਾ ਰੌਲਾ ਜਿਹੜਾ ਚਲੋ ਮੰਨ ਲੈਂਦੇ ਆ ਹਰਿਆਣਾ ਨਾਲ, ਹਿਮਾਚਲ ਵੀ ਚਲੋ ਮੰਨ ਲਿਆ ਤੀਜਾ, ਕਿਉਂਕਿ ਉੱਥੋਂ ਆਉਂਦਾ ਕੰਮ, ਲੇਕਿਨ ਰਾਜਸਥਾਨ ਉਹਦਾ ਤਾਂ ਕੋਈ ਮਤਲਬ ਨਹੀਂ।
ਦਿੱਲੀ ਜਿਹੜੇ ਤਾਂ ਮੰਗਤੇ ਨੇ ਪਾਣੀ ਦੇ, ਉਹਨਾਂ ਦੀ ਵੀ ਵੋਟ ਔਰ ਤਿੰਨਾਂ ਦੀ ਜਿਹੜੀ ਵੋਟ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ। ਹਰਿਆਣਾ, ਪੰਜਾਬ, ਹਰਿਆਣਾ, ਰਾਜਸਥਾਨ ਤੇ ਦਿੱਲੀ ਤਿੰਨਾਂ ਨੇ ਵੋਟ ਪਾਈ ਪੰਜਾਬ ਦੇ ਖਿਲਾਫ ਤੇ ਹਿਮਾਚਲ ਚੁੱਪ ਰਿਹਾ, ਇਕੱਲਾ ਪੰਜਾਬ ਰਹਿ ਗਿਆ ਔਰ ਕਹਿੰਦੇ ਜੀ ਹੋ ਗਿਆ ਫੈਸਲਾ। ਹਾਲਾਂਕਿ ਚੀਫ ਜਿਹੜਾ ਇੰਜੀਨੀਅਰ ਹੈ BBMB ਦਾ, ਉਹ ਕਹਿੰਦਾ ਮੈਂ ਨਹੀਂ ਇਹ ਦੇਣਾ ਪਾਣੀ, ਐ ਨਹੀਂ ਛੱਡਣਾ। ਕਹਿੰਦੇ ਛੱਡੋ ਪਾਣੀ। ਉਹ ਕਹਿੰਦਾ ਐ ਨਹੀਂ ਛੱਡਣਾ, ਕਿਉਂਕਿ ਉੱਥੇ ਇੱਕ ਜਿਹੜਾ ਚੀਫ ਇੰਜੀਨੀਅਰ ਹੈ ਪੰਜਾਬ ਦਾ, ਉਹਦਾ ਇੰਟੈਂਟ ਦੇਣਾ ਹੁੰਦਾ ਉਹਨੇ ਪਾਣੀ ਛੱਡਣ ਤੋਂ। ਉਹਨੇ ਜਵਾਬ ਦਿੱਤਾ। ਉਹ ਕਹਿੰਦੇ ਜਿੰਨਾ ਚਿਰ ਇਹ ਨਹੀਂ ਕਰਦੇ, ਉਹ ਰੂਲ ਵੀ ਕਹਿੰਦੇ ਬਾਈਪਾਸ ਕਰ ਦਿਓ, ਛੱਡੋ ਸਹੀ ਤੁਸੀਂ ਪਾਣੀ। ਤੋ ਇਹ ਤਾਂ ਧੱਕਾ ਪੰਜਾਬ ਨਾਲ ਜਿਹੜਾ ਉੱਥੇ ਹੋਇਆ। ਹੁਣ ਤੁਸੀਂ ਦੇਖੋ ਧੱਕਾ ਹੋ ਰਿਹਾ ਨਾ, ਲਗਾਤਾਰ ਧੱਕਾ। ਇਹ ਕੋਈ ਪਹਿਲੀ ਵਾਰ ਥੋੜ੍ਹੀ ਹੈ ਧੱਕਾ। ਧੱਕਾ ਕੋਈ ਵੀ ਸਰਕਾਰ ਹੋਵੇ, ਇੰਦਰਾ ਗਾਂਧੀ ਸੀ 76 'ਚ ਕਿਵੇਂ ਉਹਨੇ ਕੇਸ ਵਾਪਸ ਕਰਾਇਆ ਸੀ। ਹੁਣ ਦਰਬਾਰਾ ਸਿੰਘ 'ਚ ਇੰਨਾ ਦਮ ਕਿੱਥੇ, ਕਿਸੇ ਵੀ ਮੁੱਖ ਮੰਤਰੀ 'ਚ ਇੰਨਾ ਦਮ ਕਿੱਥੇ? ਸਭ ਨੂੰ ਆਪਦੀ ਕੁਰਸੀ ਪਿਆਰੀ ਹੈ ਨਾ। ਤੋ ਹੋਰ ਤਾਂ ਚੋਰ ਛੱਡੋ, ਜਿਹੜੇ ਅਕਾਲੀ ਕਹਿੰਦੇ ਨੇ ਉਹਨਾਂ ਨੇ ਵੀ ਤਾਂ SYL ਦੇ ਮਾਮਲੇ 'ਚ ਉਹਨਾਂ ਦਾ ਸ਼ੁਰੂ ਤੋਂ ਕੀ ਸਟੈਂਡ ਸੀ? ਇਹ ਸਾਰੇ ਸਟੈਂਡ ਦਾ ਕੀ ਹੈ? ਜਦੋਂ ਇੰਨਾ ਚਿਰ ਇਕੱਠੇ ਸਰਕਾਰ 'ਚ ਰਹੇ ਨੇ, ਉਦੋਂ ਕੇਂਦਰ 'ਚ ਵੀ ਸੀ ਆ ਗਈ ਸਰਕਾਰ, ਉਦੋਂ ਕਰ ਲੈਂਦੇ। ਜਾਣੀ ਚਾਹੇ ਕਾਂਗਰਸ ਹੈ, ਚਾਹੇ ਭਾਰਤੀ ਜਨਤਾ ਪਾਰਟੀ ਹੈ, ਪੰਜਾਬ ਨਾਲ ਧੱਕੇ 'ਤੇ ਕੋਈ ਨਹੀਂ ਬੋਲਦਾ। ਪੰਜਾਬ ਵਾਲੇ ਖੁਦ ਨਹੀਂ ਬੋਲੇ ਲੀਡਰ ਨਾ। ਪੰਜਾਬ ਵਾਲੇ ਲੀਡਰ ਨੂੰ ਤਾਂ ਆਪਦਾ ਪਿਆ ਵੀ ਸਾਡੀ ਕੁਰਸੀ ਨਾ ਚਲੀ ਜਾਵੇ ਕਿਤੇ, ਬਾਕੀ ਗੱਲਾਂ ਬਾਅਦ 'ਚ ਦੇਖਾਂਗੇ। ਉਹ ਹੁਣ ਤਾਂ ਚਲੋ ਦਿੱਲੀ 'ਚ ਸਰਕਾਰ ਨਹੀਂ ਆਮ ਆਦਮੀ ਪਾਰਟੀ ਦੀ, ਹਰਿਆਣਾ 'ਚ ਹਿਸਾਰ 'ਚ ਜਦੋਂ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ ਬੈਠੇ ਸੀ, ਇਹਨਾਂ ਦਾ ਹੀ ਬੰਦਾ ਕਹਿ ਰਿਹਾ ਸੀ ਹਰਿਆਣਾ ਦਾ ਗੁਪਤਾ, ਕਹਿੰਦੇ ਜੀ ਬਸ ਸਾਡੀ ਸਰਕਾਰ ਬਣ ਗਈ ਹਰਿਆਣਾ 'ਚ ਆਮ ਆਦਮੀ ਪਾਰਟੀ ਦੀ, ਅਸੀਂ SYL ਦਾ ਘਰ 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 ਪਹੁੰਚਾ ਦਾਂਗੇ ਪਾਣੀ। ਤੇ ਜਦੋਂ ਪੁੱਛਿਆ ਕੇਜਰੀਵਾਲ ਸਾਹਿਬ ਨੂੰ, ਮਾਨ ਸਾਹਿਬ ਵੀ ਬੈਠੇ ਨੇ ਉੱਥੇ, ਉਹ ਦੱਸ ਦਾਂਗੇ ਕਿਵੇਂ ਹੁੰਦਾ ਜੀ। ਮਤਲਬ ਕਿ ਸਾਰੀਆਂ ਜਿਹੜੀਆਂ ਇਹ ਪਾਰਟੀਆਂ, ਇਹਦੇ 'ਚ ਕੋਈ ਇਹ ਨਹੀਂ ਕਿ ਮੈਂ ਧੱਕਾ ਕਰ ਰਿਹਾ, ਧੱਕਾ ਕਹਿ ਰਿਹਾ, ਧੱਕਾ ਹੋ ਰਿਹਾ ਤੇ ਤੱਥ ਦੱਸ ਰਹੇ ਨੇ ਧੱਕਾ ਹੋ ਰਿਹਾ। ਚਲੋ ਮੈਨੂੰ ਦੱਸੋ ਤੁਸੀਂ, ਤੁਸੀਂ ਇਹ ਦੇਖੋ, ਝਾਰਖੰਡ ਕੋਲ ਕੋਲਾ ਹੈ, ਆਪਾਂ ਨੂੰ ਫ੍ਰੀ ਮਿਲਦਾ। ਰਾਜਸਥਾਨ ਕੋਲ ਜਿਹੜਾ ਹੈਗਾ ਤੁਹਾਡਾ ਪੱਥਰ ਹੈ, ਤੁਹਾਨੂੰ ਮੁਫਤ ਦੇ ਦਿੰਦੇ ਨੇ। ਇਹ ਕੁਦਰਤੀ ਸਰੋਤ ਨੇਚਰ ਨੇ ਹਰ ਇੱਕ ਸੂਬੇ ਨੂੰ ਦਿੱਤੇ ਨੇ, ਉਹਦਾ ਪੈਸਾ ਵਸੂਲਦਾ, ਪੰਜਾਬ ਨੂੰ ਕੀ ਮਿਲਦਾ ਜੀ? ਔਰ ਅਗਲੀ ਗੱਲ, ਪੰਜਾਬ ਕੋਲ ਵਾਧੂ ਪਾਣੀ ਹੋਵੇ ਦੇ ਦੇ। ਹੁਣ ਜਦੋਂ ਕਹਿੰਦੇ ਜੀ ਸਮਝੌਤਾ ਹੋਇਆ, ਜਦੋਂ ਸਮਝੌਤਾ ਹੋਇਆ ਉਦੋਂ ਪਾਣੀ ਸੀ ਪੰਜਾਬ ਕੋਲ। ਜਿਸ ਵੇਲੇ ਦੇ 60ਵਿਆਂ ਦੇ ਸਮਝੌਤੇ ਨੇ ਉਦੋਂ ਪਾਣੀ ਵਾਧੂ ਸੀ, ਤੇ ਉਦੋਂ ਕਿਹੜਾ ਇੰਨਾ ਝੋਨਾ ਵਿਕਦਾ ਅਸੀਂ ਬੀਜਦੇ ਸੀ, ਉਦੋਂ ਕਿਹੜਾ ਸਾਡਾ ਜਿਹੜਾ ਧਰਤੀ ਹੇਠਲਾ ਪਾਣੀ ਥੱਲੇ 400-500 ਤੱਕ ਚਲਿਆ ਗਿਆ ਸੀ।
ਤੇ ਉਸ ਵੇਲੇ ਪੰਜਾਬ ਕੋਲ ਪਾਣੀ ਸੀ, ਉਦੋਂ ਕਿਹੜਾ ਸਤਲੁਜ ਸੁੱਕਿਆ ਸੀ? ਉਦੋਂ ਕਿਹੜਾ ਸਾਡੇ ਦਰਿਆ 'ਚ ਪਾਣੀ ਘੱਟ ਸੀ? ਹੁਣ ਪਾਣੀ ਘੱਟ ਗਿਆ ਸਮੇਂ ਦੇ ਨਾਲ। ਹੁਣ ਤੁਸੀਂ ਸਾਰਾ ਕੁਝ ਉਵੇਂ ਚਾਹੁੰਦੇ ਹੋ ਜਿਵੇਂ ਪੁਰਾਣੇ ਸਮਝੌਤੇ ਹੋਏ ਜਾਂਦੇ ਨੇ। ਪੰਜਾਬ ਆਪ ਮਾਰਿਆ ਜਾ ਰਿਹਾ, ਮਤਲਬ ਕਿਉਂ ਨਹੀਂ ਸੋਚਦੇ, ਕਿਉਂ ਨਹੀਂ ਰਿਵਾਈਜ਼? ਵੈਸੇ ਵੀ 25 ਸਾਲ ਬਾਅਦ ਤਾਂ ਜਿਹੜਾ ਹੈ ਰਿਵੀਜ਼ਨ ਹੋਣੀ ਚਾਹੀਦੀ ਹੈ ਜਾਂ ਹੁੰਦੀ ਹੈ, ਤੇ ਕਰੋ ਰਿਵੀਜ਼ਨ, ਦੇਖੋ ਪੰਜਾਬ 'ਚ ਟੋਟਲ ਕਿੰਨਾ ਪਾਣੀ ਹੈ ਤੇ ਉਹਦੇ ਮੁਤਾਬਕ ਵੰਡ ਲਓ। ਵੈਸੇ ਵੀ ਵੰਡਣ ਦਾ ਕੀ ਮਤਲਬ? ਦਿਓ ਪੈਸਾ ਵੀ ਦਿਓ ਪੰਜਾਬ ਨੂੰ, ਰਾਇਲਟੀ ਦਿਓ। ਸਰਕਾਰਾਂ ਕਰਦੀਆਂ ਨਹੀਂ ਕੁਛ। ਹੁਣ ਇਹ ਗੱਲ ਹੋ ਗਈ। ਹੁਣ ਮੈਂ ਜਿਵੇਂ ਤੁਹਾਨੂੰ ਸ਼ੁਰੂ 'ਚ ਕਿਹਾ ਸੀ, ਚਲੋ ਜਿੰਨਾ ਮਰਜ਼ੀ ਪਾਣੀ 'ਚ ਮਧਾਣੀ ਪਾ ਲਈਏ, ਇਹਦੇ 'ਚ ਤਾਂ ਕੋਈ ਦੋ ਰਾਵਾਂ ਨਹੀਂ ਕਿ ਜਿਹੜੀ ਮਰਜ਼ੀ ਸਰਕਾਰ ਰਹੀ, ਪੰਜਾਬ ਨਾਲ ਧੱਕਾ ਹੋਇਆ। ਔਰ ਇਹ ਗੱਲ ਵੀ ਸੱਚੀ ਹੈ ਕਿ ਪੰਜਾਬ ਨਾਲ ਧੱਕਾ ਜੇ ਹੁੰਦਾ ਹੈ, ਪੰਜਾਬੀ ਬੋਲਦਾ ਹੈ, ਬੇਇਨਸਾਫੀ ਦੇ ਖਿਲਾਫ ਬੋਲਦਾ ਹੈ। ਔਰ ਬੇਇਨਸਾਫੀ ਦੇ ਖਿਲਾਫ ਜੇ ਪਾਣੀ ਦੇ ਮਾਮਲੇ 'ਚ ਹੋਵੇ, ਅਸੀਂ ਤਾਂ ਨੱਕੇ ਕਰਕੇ ਕਤਲ ਹੋ ਜਾਂਦੇ ਨੇ ਸਾਡੇ ਤਾਂ, ਤੇ ਤਾਂ ਉਹ ਹੈ। ਤੇ ਹੁਣ ਤੁਸੀਂ ਉੱਧਰੋਂ ਦੇਖੋ, ਅਭੈ ਚੌਟਾਲਾ ਕਹਿੰਦਾ ਸੀ ਜੇ ਨਾ ਦਿੱਤਾ ਨਾ ਪਾਣੀ, ਅਸੀਂ ਸੜਕ ਰੋਕ ਦਾਂਗੇ। ਮਤਲਬ ਕਿਆ ਬਲੈਕਮੇਲਿੰਗ ਹੈ ਇਸ ਦੇਸ਼ ਦੇ ਵਿੱਚ। ਪੰਜਾਬ ਨੂੰ ਸਮਝ ਕੀ ਰੱਖਿਆ ਇਹਨਾਂ ਨੇ, ਕਿਸ ਤਰ੍ਹਾਂ ਦੀ ਮਾਹੌਲ ਬਣਾਤਾ, ਜਿਹੜਾ ਮਾਰਦਾ ਠੁੱਡ ਮਾਰ ਰਿਹਾ ਪੰਜਾਬ ਨੂੰ। ਤਾਂ ਫਿਰ ਹੁਣ ਇਸ ਹਾਲਾਤ ਦੇ ਵਿੱਚ ਕੋਈ ਲੌਜਿਕ ਤਾਂ ਹੋਵੇ ਨਾ। ਤਿੰਨ ਬੰਦੇ ਤੁਸੀਂ ਕਹਿੰਦੇ ਜੀ ਉਹਨਾਂ ਨੇ ਕਹਿਤਾ ਤੇ ਦੇ ਦਿਓ ਪਾਣੀ, ਤੇ ਪੰਜਾਬ ਦਾ ਪਾਣੀ ਪੰਜਾਬ ਕੋਲ ਹੈ ਜਾਂ ਬਾਅਦ ਚ ਦੇਖਾਂਗੇ ਅਸੀਂ। ਐਂ ਕਹਿੰਦੇ ਨੇ ਐਸਵਾਈਐਲ ਪਹਿਲਾਂ ਬਣਾ ਲਓ, ਫਿਰ ਦੇਖਾਂਗੇ ਪਾਣੀ ਕਿੱਥੋਂ ਆਉਣਾ। ਵੀ ਨਹਿਰ ਬਣਾਉਣੀ ਕਿਉਂ ਜਦੋਂ ਪਾਣੀ ਨਹੀਂ ਹੈ? ਤਾਂ ਇਹ ਸਾਰੇ ਦੇ ਵਿੱਚ ਤੁਸੀਂ ਜੇ ਕਹੋਗੇ ਭਗਵੰਤ ਮਾਨ ਦਾ, ਮੈਂ ਕਹੂੰਗਾ ਨਹੀਂ, ਬਿਲਕੁਲ ਰੋਲ ਠੀਕ ਨਹੀਂ। ਭਗਵੰਤ ਮਾਨ ਨੂੰ ਚਾਹੀਦਾ ਸੀ, ਮੁੱਖ ਮੰਤਰੀ ਨੂੰ, ਕਿ ਆਲ ਪਾਰਟੀ ਮੀਟਿੰਗ ਬੁਲਾਉਂਦੇ, ਮਾਹਰਾਂ ਦੀ ਮੀਟਿੰਗ ਬੁਲਾਉਂਦੇ, ਹਰ ਕਿਸਮ ਦੀ ਕਾਨੂੰਨੀ ਚਾਰਾਜੋਈ ਦੀ ਗੱਲ ਕਰਦੇ, ਤਰਕ ਉਹ ਕਰਦੇ। ਆ ਜਿਹੜੇ ਸਿਆਸੀ ਗੱਲਾਂ, ਹੁਣ ਇਹ ਕੋਈ ਤਰਕ ਹੈ ਕਿ ਸਾਨੂੰ ਤੁਸੀਂ ਜੀ ਸਿੰਧੂ ਦਾ ਪਾਣੀ ਦੇ ਦਿਓ? ਹਰ ਬੱਚਾ ਵੀ ਕਹਿ ਸਕਦਾ ਵੀ ਐ ਪਾਣੀ ਨਹੀਂ, ਉਹਦੇ ਨੂੰ ਬਹੁਤ ਵੱਡੀ ਪਲਾਨਿੰਗ ਦੀ ਲੋੜ ਹੈ। ਜੇ ਪਾਣੀ ਡਾਇਵਰਟ ਵੀ ਕਰਨੇ ਨੇ ਦਰਿਆ, ਐ ਥੋੜ੍ਹੀ ਮਿਲਦਾ। ਤੇ ਸਿਆਸੀ ਗੱਲਾਂ ਨੇ। ਤੋ ਉਹ ਸਾਰਾ ਕਰਕੇ ਤੁਸੀਂ ਮਤਲਬ ਗੱਲ ਖਤਮ ਕਰਤੀ। ਤੇ ਹੁਣ ਤੁਸੀਂ ਕਹਿੰਦੇ ਬੂੰਦ ਬੂੰਦ ਪਾਣੀ ਹੈ ਨਹੀਂ, ਅਸੀਂ ਨਹੀਂ ਦੇਵਾਂਗੇ। ਕੀ ਕਰੋਗੇ ਜੀ ਹੁਣ ਤੁਸੀਂ? ਦੱਸੋ, ਤੁਹਾਡਾ ਪਾਣੀ ਜਾ ਰਿਹਾ, ਬੋਲੋ ਮਾਨ ਸਾਹਿਬ। ਤੁਸੀਂ ਤਾਂ ਅੱਜ ਤੇ ਉਹਦਾ ਕਰ ਰਹੇ ਹੋ, ਹੁਣ ਤੁਹਾਡੀ ਵੀਡੀਓ ਕਿੱਥੇ ਹੈ? ਉਹ ਤੁਸੀਂ ਤਾਂ ਅੱਜ ਉਦਘਾਟਨ ਕਰ ਰਹੇ, ਕੇਜਰੀਵਾਲ ਸਾਹਿਬ ਆ ਰਹੇ, ਉਹਦਾ ਸਵਾਗਤ ਕਰਨਾ, ਮੋਹਾਲੀ 'ਚ ਤੁਸੀਂ ਨਸ਼ਾ ਕੇਂਦਰ ਦਾ ਉਹ ਕਰਨਾ, ਕਿੱਥੇ ਤੁਹਾਡਾ? ਕੀ ਕਰੋਗੇ? ਸੜਕ 'ਤੇ ਜਾਓਗੇ? ਕਿੰਨਾ ਕੁ ਤਿਆਰੀ ਹੈ ਤੁਹਾਡੀ ਸੜਕ 'ਤੇ ਜਾਣ ਦੀ? ਜਿਨ੍ਹਾਂ ਨੇ ਸੜਕ 'ਤੇ ਜਾਣ ਦੇ, ਜਿਨ੍ਹਾਂ ਤੇ ਸਿਰ 'ਤੇ ਸੀ ਸਾਰਾ ਕੁਛ, ਜਿਹੜੇ ਸੜਕਾਂ 'ਤੇ ਜਾਣ ਦੇ ਕਾਬਲ ਨੇ, ਉਹਨਾਂ ਨੂੰ ਤਾਂ ਤੁਸੀਂ ਉਖੇੜ ਕੇ ਉਹਦੇ ਤੇ ਤੰਬੂ ਬਾਹਰ ਮਾਰੇ, ਉਹ ਆਪਦੀ ਲੜਾਈ ਲੜ ਰਹੇ ਨੇ। ਜਿਨ੍ਹਾਂ ਨੂੰ ਅਸਲ ਪਾਣੀ ਦੀ ਲੋੜ ਹੈ, ਅਸਲ ਜੇ ਕਦੇ ਹੋਇਆ ਨਾ, ਉਹ ਕਿਸਾਨਾਂ ਨੇ ਲੜਨੀ ਹੈ ਲੜਾਈ।
ਇਹ ਕੋਈ ਸਰਕਾਰਾਂ ਨੇ ਨਹੀਂ ਲੜਨੀ, ਮੈਨੂੰ ਇਹ ਲੱਗਣ ਲੱਗ ਗਿਆ। ਸਰਕਾਰਾਂ ਦੇ ਆਪਦੇ ਹਿਸਾਬ ਕਿਤਾਬ ਨੇ। ਨਾਲੇ ਦਿੱਲੀ ਵਾਲਿਆਂ ਨੂੰ ਪਾਣੀ ਦਾ ਕੀ ਪਤਾ ਵੀ ਪਾਣੀ ਦੀ ਕੀ ਕੀਮਤ ਹੁੰਦੀ ਹੈ। ਪਾਣੀ ਦੀ ਕੀਮਤ ਤਾਂ ਜ਼ਮੀਨ ਜੱਟ ਨੂੰ ਪਤਾ ਹੈ। ਜੱਟ ਜਿਹੜਾ ਜ਼ਮੀਨ ਵਾਹੁੰਦਾ ਉਹਨੂੰ ਪਤਾ ਵੀ ਪਾਣੀ ਦੀ ਕੀਮਤ ਕੀ ਹੈ। ਇਹਨਾਂ ਨੂੰ ਤਾਂ ਇੰਨਾ ਕੁ ਲੱਗਦਾ ਬੋਤਲਾਂ 'ਚ ਪਾਣੀ ਮਿਲ ਜਾਂਦਾ, ਪੀ ਲਓ। ਤੋ ਇਹ ਸਾਰੇ ਸਾਰੇ ਚੱਕਰ ਦੇ ਵਿੱਚ ਕੋਈ ਸੁਜੈਸ਼ਨ ਦੇ ਦਈਏ, ਮੰਨਣ ਨਾ ਮੰਨਣ, ਆਪਣਾ ਤਾਂ ਕੰਮ ਸੱਚ ਦੱਸਣਾ ਤੇ ਸੁਝਾਅ ਦੇਣਾ। ਉਹ ਭਾਈ ਆਲ ਪਾਰਟੀ ਮੀਟਿੰਗ ਬੁਲਾ ਲਓ ਤਾਂ ਕਿ ਐਕਸਪੋਜ਼ ਤਾਂ ਕਰੋ ਨਾ। ਜਿਹੜੇ ਇਕੱਲੇ ਇਕੱਲੇ ਬੋਲੀ ਜਾਂਦੇ ਨੇ, ਰਵਨੀਤ ਬਿੱਟੂ ਬੋਲੀ ਜਾਂਦਾ, ਹੋਰ ਭਾਰਤੀ ਜਨਤਾ ਪਾਰਟੀ ਵਾਲੇ ਬੋਲੀ ਜਾਂਦੇ ਨੇ, ਇਹ ਪਤਾ ਤਾਂ ਲੱਗੇ ਨੇ ਪੰਜਾਬ ਦੇ ਇਕਾਈ ਕੱਲ੍ਹ ਨੂੰ ਇਹ 27 'ਚ ਇਕੱਲੇ ਲੜਨਾ ਚਾਹੁੰਦੇ ਨੇ, ਪੰਜਾਬ 'ਚ ਕਿਵੇਂ ਬਣਨਗੇ, ਕੋਈ ਗੱਲ ਤਾਂ ਪਤਾ ਲੱਗੇ ਇਹਨਾਂ ਦੀ। ਬੁਲਾਓ ਮੀਟਿੰਗ, ਕਾਂਗਰਸੀ ਚੁੱਪ ਬੈਠੇ ਨੇ, ਉਹਨਾਂ ਨੂੰ ਬੁਲਾਓਗੇ ਤਾਂ ਹੀ ਬੋਲਣਗੇ ਉਹ, ਅਕਾਲੀ ਤਾਂ ਹੀ ਬੋਲਣਗੇ। ਤਾਂ ਉਹਨਾਂ ਦੀ ਮੀਟਿੰਗ ਬੁਲਾਓ, ਉਹਦੇ 'ਚ ਰੱਖੋ ਮੁੱਦਾ, ਉਹ 'ਚ ਤੁਹਾਡੀ ਹਉਮੈ ਹੁੰਦੀ ਹੈ ਵੀ ਮੈਂ ਬੁਲਾਉਣਾ ਨਹੀਂ ਇਹਨਾਂ ਨੂੰ। ਉਹਨਾਂ ਨੂੰ ਤਾਂ ਅਸੀਂ ਲਾਇਆ ਹੋਇਆ 50 ਬੰਬਾਂ ਦੇ ਚੱਕਰ 'ਚ ਕਾਂਗਰਸੀਆਂ ਨੂੰ, ਤੇ ਉਹ ਮੀਟਿੰਗਾਂ 'ਚ ਉੱਥੇ ਸਾਹਮਣਾ ਨਹੀਂ ਕਰਨਾ ਚਾਹੁੰਦੇ। ਇਹਦੇ ਬਿਨਾਂ ਕੋਈ ਚਾਰਾ ਨਹੀਂ, ਆਲ ਪਾਰਟੀ ਮੀਟਿੰਗ। ਦੂਜਾ ਕਾਨੂੰਨੀ ਰਸਤਾ ਇਮੀਡੀਏਟ ਵੀ ਇਹਦਾ ਧੱਕਾ ਸਾਡੇ ਨਾਲ, ਸਾਡੇ ਪੁੱਛੇ ਬਿਨਾਂ। ਪਰ ਤੁਸੀਂ ਤਾਂ ਕੁਛ ਕਰ, ਤੂੰ ਤਾਂ ਬਿਆਨ ਵੀ ਤੁਹਾਡੇ ਬੜੇ ਅਜੀਬ ਹੁੰਦੇ ਨੇ। ਆਹ ਦੇਖਿਆ ਨਹੀਂ ਸੀ, ਕਹਿੰਦੇ ਸਾਨੂੰ ਵੀ ਦਿਓ ਤੁਸੀਂ ਉਹਦੇ ਲਈ ਹਾਈ ਕੋਰਟ ਲਈ ਜਗ੍ਹਾ। ਉਹ ਤੁਹਾਡੇ ਤਾਂ ਆਪਦਾ ਚੰਡੀਗੜ੍ਹ ਇੱਕ ਪਾਸੇ ਕਲੇਮ ਕਰਦੇ ਹੋ, ਇੱਥੇ ਵੀ ਤੁਸੀਂ ਮਤਲਬ ਤੁਸੀਂ BBMB ਦੇ ਜਦੋਂ ਤੁਹਾਡਾ ਡਾਇਰੈਕਟਰ ਕੱਢਿਆ ਹੈ ਤਾਂ ਤੁਸੀਂ ਕੀ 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 ਸਟੈਂਡ ਲਿਆ? ਬਿਆਨ ਤੋਂ ਬਿਨਾਂ ਕੀ ਕਰਿਆ? ਸਰਕਾਰਾਂ ਨੂੰ ਪਤਾ ਹੋਵੇ ਕਿ ਜੇ ਇਹ ਕੁਝ ਕਰਤਾ, ਐਮ ਕੇ ਸਟਾਲਿਨ ਕਰਦਾ ਹੀ ਨਹੀਂ ਨਾ, ਕਰਕੇ ਦੇਖੋ, ਕਹਿੰਦੇ ਉਹਨਾਂ ਦੇ ਮਹਿੰਦੀ ਦਾ ਇੱਕ ਅੱਖਰ ਲਿਖਿਆ ਸੀ, ਦੇਖੋ ਕੀ ਸਟੈਂਡ ਲਿਆ। ਤੁਹਾਡਾ ਕੀ ਸਟੈਂਡ ਹੈ? ਤੁਸੀਂ ਤਾਂ PM school, ਸ਼੍ਰੀ ਸਕੂਲ ਚਲਾ ਹੀ ਦਿੱਤੇ, ਤੁਸੀਂ ਸਿੱਖਿਆ ਨੀਤੀ ਲਾਗੂ ਹੀ ਕਰਤੀ, ਪਤਾ ਹੀ ਨਹੀਂ ਲੱਗਦਾ ਤੁਹਾਡਾ ਵੀ ਨਾਲ ਹੋ ਜਾਂ ਅਲੱਗ ਹੋ। ਤੇ ਫਿਰ ਤਾਂ ਤੁਸੀਂ ਇਹ ਜਿਹੜੇ ਕਾਨੂੰਨੀ ਚਾਰਾਜੋਈ ਬਾਰੇ ਕਾਨੂੰਨੀ ਮਾਹਿਰਾਂ ਦੀ ਸਲਾਹ ਲਓ ਵੀ ਕਿਵੇਂ ਹੋ ਸਕਦਾ, ਸਾਰੀ ਕੈਲਕੂਲੇਸ਼ਨ ਕਰਕੇ ਦੱਸੋ ਉਹਨਾਂ ਨੂੰ, ਆਹ ਪਿਆ, ਕੋਰਟ ਨੂੰ ਦੱਸੋ ਵੀ ਅਸੀਂ ਤਾਂ ਮਰ ਰਹੇ ਹਾਂ, ਭੁੱਖੇ ਮਰ ਰਹੇ ਹਾਂ ਅਸੀਂ ਤਾਂ, ਵੀ ਤੁਸੀਂ ਕਹਿ ਰਹੇ ਹੋ ਕਿ ਸਾਡੀ ਪਿਆਸ ਕਿਵੇਂ ਬੁਝੂ ਜੇ ਅਸੀਂ ਇਹਨਾਂ ਨੂੰ ਦੇਵਾਂਗੇ? ਅਸੀਂ ਤਾਂ ਤਿਆਰ ਬੈਠੇ ਹਾਂ, ਸਾਨੂੰ ਤਰੀਕਾ ਦੱਸੋ ਤੁਸੀਂ। ਤੇ ਜਿਹੜਾ ਤੁਸੀਂ ਕਹਿੰਦੇ ਯਮੁਨਾ ਲਿੰਕ, ਉਹ ਸਾਰਾ ਉਹ ਵੀ ਲੈ ਕੇ ਜਾਓ ਉੱਥੇ। ਤੇ ਫਿਰ ਜਿਹੜਾ ਕੋਈ ਤਰੀਕਾ ਕਿ ਜੇ ਤੁਸੀਂ ਨਹੀਂ ਕਰਦੇ ਤਾਂ ਫਿਰ ਕੋਈ ਧਰਨਾ, ਪਹਿਲਾਂ ਤਾਂ ਆਲ ਪਾਰਟੀ ਮੀਟਿੰਗ ਬੁਲਾ ਕੇ ਪ੍ਰਧਾਨ ਮੰਤਰੀ ਸਾਰੀਆਂ ਐਗਜ਼ੌਸਟ ਕਰੋ ਸਾਰੇ ਚੈਨਲ, ਜੇ ਫਿਰ ਵੀ ਨਹੀਂ ਸੁਣਦੇ ਫਿਰ ਕੀ ਰਹਿ ਜਾਂਦਾ? ਤੇ ਫਿਰ ਸਰਕਾਰ ਉਹਨਾਂ ਨੂੰ ਜਾਂ ਫਿਰ ਠੀਕ ਹੈ ਚੁੱਪ ਕਰਕੇ ਬੇਇਨਸਾਫੀ ਧੱਕਾ ਹੋ ਰਿਹਾ ਜਿਵੇਂ ਹੁਣ ਦਾ ਹੋ ਰਿਹਾ, ਸਹੀ ਚਲੋ ਹੋ ਹੀ ਰਿਹਾ। ਚੰਡੀਗੜ੍ਹ ਤੇ ਹੌਲੀ ਹੌਲੀ ਸਾਰਾ ਕੁਝ ਖਤਮ ਕਰਤਾ, 60-40 ਦੀ ਰੇਸ਼ੋ ਵੀ ਥੋੜ੍ਹੇ ਹੌਲੀ ਹੌਲੀ ਸਭ ਕੱਢੀ ਜਾਂਦੇ ਨੇ। ਮਾੜਾ ਜਿਹਾ ਪੰਜਾਬ ਯੂਨੀਵਰਸਿਟੀ ਦਾ ਵਿਰੋਧ ਕੀਤਾ ਬੱਚਿਆਂ ਨੇ ਤਾਂ ਬਚ ਗਿਆ, ਨਹੀਂ ਉਹ ਵੀ ਗਿਆ ਸੀਗਾ।
ਤੋ ਇਹਦਾ ਮਤਲਬ ਬਿਆਨਬਾਜ਼ੀ ਤੋਂ ਬਿਨਾਂ ਨਹੀਂ, ਇਹ ਸਾਰਾ ਕੁਝ ਸੜਕ ਤੋਂ ਸੰਸਦ ਤੱਕ ਹੁੰਦਾ ਹੈ। ਜੇ ਸੜਕ ਤੇ ਜੇ ਕਿਸੇ ਨੂੰ ਕੋਈ ਟਾਈਮ ਸੀ ਨਾ, ਮੈਂ ਬਹੁਤ ਵਾਰ ਕਿਹਾ ਕਿ ਆਹੀ ਕਪੂਰੀ ਮੋਰਚੇ ਦੀ ਗੱਲ ਸੀ ਨਾ, ਕਪੂਰੀ ਮੋਰਚਾ ਲੱਗਿਆ ਪਾਣੀਆਂ ਤੇ ਲੱਗਿਆ ਸੀ, ਤੇ ਉਸ ਤੋਂ ਬਾਅਦ ਜਾ ਕੇ ਜਦੋਂ ਅਕਾਲ ਤਖਤ ਸਾਹਿਬ ਤੇ, ਵੈਸੇ ਜਿੰਨੇ ਕੁ ਮੋਰਚੇ ਅਕਾਲ ਤਖਤ ਸਾਹਿਬ ਤੋਂ ਲੱਗਦੇ ਨੇ, ਆਮ ਤੌਰ ਤੇ ਲੋਕ ਕਹਿੰਦੇ ਨੇ ਉਹ ਫਿਰ ਉਹ ਵੱਧਦੇ ਨੇ ਕਿਸੇ ਨਾ ਕਿਸੇ ਕਨਕਲੂਜਨ ਵੱਲ ਨੂੰ, ਲੇਕਿਨ ਸ਼ੁਰੂਆਤ ਤਾਂ ਇੱਥੋਂ ਹੋਈ ਸੀ। ਇਹ ਸਰਕਾਰ ਵੀ ਤਾਂ ਸਮਝੇ ਨਾ, ਸਰਕਾਰ ਨੂੰ ਵੀ ਤਾਂ ਕੈਲਕੂਲੇਸ਼ਨ ਕਰਨੀ ਚਾਹੀਦੀ ਹੈ। ਉਹ ਵੀ ਪੰਜਾਬ ਨੂੰ ਪੰਜਾਬ ਹਿੱਸਾ ਸਮਝਣਾ ਆਪਦੇ ਦੇਸ਼ ਦਾ, ਕਿ ਇਹਦੇ ਨਾਲ ਧੱਕਾ ਹੀ ਕਰ ਲਿਆ। ਮਤਲਬ ਤੁਸੀਂ ਜੇ ਅਟਾਰੀ ਬਾਰਡਰ ਬੰਦ ਹੁੰਦਾ ਤਾਂ ਪੰਜਾਬ ਦਾ ਨੁਕਸਾਨ, ਗੁਜਰਾਤ ਦਾ ਤਾਂ ਨਹੀਂ ਹੋਇਆ ਨੁਕਸਾਨ, ਗੁਜਰਾਤ ਨੂੰ ਤਾਂ ਫਾਇਦਾ ਹੋਇਆ ਨਾ, ਇੱਧਰ ਦੀ ਵਪਾਰ ਬੰਦ ਕਰਕੇ ਉੱਧਰ ਦੀ ਕਰ ਲਓ। ਤੋ ਇਸ ਤਰ੍ਹਾਂ ਹੀ ਪੰਜਾਬ ਦਾ ਆ ਹੁਣ ਜੇ ਕੱਲ੍ਹ ਨੂੰ ਜੰਗ ਹੁੰਦੀ ਹੈ ਤੇ ਜਾਊਗਾ ਜੀ ਉਹਦੇ ਘੁਸ ਕਰ ਮਾਰੇਂਗੇ, ਲੇਕਿਨ ਜਿਹੜੇ ਬਾਰਡਰ ਤੇ ਬੈਠੇ ਨੇ ਉਹ ਤਾਂ ਪੰਜਾਬੀ ਕਿਸਾਨ ਹੈ, ਤਾਂ ਉਹਨਾਂ ਦੇ ਡੰਗਰ ਵੱਛਾ ਕਿੱਥੇ ਲੈ ਕੇ ਜਾਣਗੇ ਉਹ? ਉਦੋਂ ਨੁਕਸਾਨ, ਪਾਣੀਆਂ ਦਾ ਨੁਕਸਾਨ, ਜਿਹੜੀ ਕੋਈ ਸਪੈਸ਼ਲ ਪੈਕੇਜ ਨਹੀਂ। ਪੰਜਾਬ ਦਾ ਪਾਣੀ ਪੰਜਾਬ ਦੀ ਧਰਤੀ ਨੂੰ ਕੈਂਸਰ ਹੋ ਗਿਆ। ਹੋਇਆ ਕਿਹਦੇ ਲਈ? ਪੰਜਾਬ ਵੀ ਚੌਲ ਖਾਂਦਾ, ਚੌਲ ਤਾਂ ਦੇਸ਼ ਦਾ ਢਿੱਡ ਭਰਿਆ ਸੀ ਉਦੋਂ ਜਦੋਂ ਦੇਸ਼ ਭੁੱਖਾ ਮਰਦਾ ਸੀ। ਜਦੋਂ ਲਾਲ ਬਹਾਦਰ ਸ਼ਾਸਤਰੀ ਕਹਿੰਦਾ ਸੀ ਇੱਕ ਦਿਨ ਦਾ ਵਰਤ ਹੀ ਰੱਖ ਲਓ, ਤੇ ਰੱਖਦੇ ਸੀ ਸੋਮਵਾਰ ਦਾ ਵਰਤ। ਤੋ ਇਹ ਸਾਰੀਆਂ ਗੱਲਾਂ 'ਚ ਦੇਸ਼ ਤੇ ਜੇ ਉਹ ਤਾਂ ਸੋਚ ਹੀ ਨਹੀਂ ਰਹੇ। ਪਰ ਮੈਂ ਆਪਣਾ ਫਰਜ਼ ਸਾਡਾ ਇਹ ਹੈ, ਤੁਹਾਨੂੰ ਵੀ ਕਹਿ ਤਾ, ਜਿਹੜਾ ਬੂੰਦ ਬੂੰਦ ਪਾਣੀ ਤੁਸੀਂ ਕਹਿੰਦੇ ਹੋ ਜਿਹੜਾ ਹੈ ਉਹ ਅਸੀਂ ਨਹੀਂ ਦੇਵਾਂਗੇ। ਪਰ ਮੇਰੇ ਯਾਦ ਆ ਜਾਂਦੇ ਨੇ ਮੇਰੇ ਬਹੁਤ ਪਿਆਰੇ ਮਿੱਤਰ ਪ੍ਰੋਫੈਸਰ ਕੁਲਵੰਤ ਗਰੇਵਾਲ, ਬੜਾ ਵਧੀਆ ਸ਼ਾਇਰ ਸੀ। ਉਹਨੇ ਲਿਖਿਆ ਸੀ, ਦਿਲ ਟੁੱਟਦੇ ਹਵਾਵਾਂ ਦੇ, ਬੂੰਦ ਬੂੰਦ ਤਰਸ ਗਏ ਅਸੀਂ ਪੁੱਤ ਦਰਿਆਵਾਂ ਦੇ। ਉਧਰ ਨੂੰ ਵੱਧ ਰਹੇ ਹਾਂ ਅਸੀਂ, ਤੁਸੀਂ ਵੀ ਤਾਂ ਕਹਿ ਰਹੇ ਹੋ ਅਸੀਂ ਬੂੰਦ ਬੂੰਦ ਨਹੀਂ ਦੇਵਾਂਗੇ, ਰੋਕ ਕੇ ਦਿਖਾਓ ਹੁਣ ਫਿਰ, ਨਹੀਂ ਤਾਂ ਫਿਰ ਜੋ ਦੱਸਿਆ ਇਕੱਠੇ ਕਰੋ ਸਭ ਨੂੰ, ਲੜਾਈ ਲੜਨ ਦੇ ਤਰੀਕੇ ਸੋਚੋ ਵੀ ਅਸੀਂ, ਨਹੀਂ ਤਾਂ ਪੰਜਾਬ ਦਾ ਧੱਕਾ ਹੁੰਦਾ ਰਹੂ। ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।